ਸਭ ਤੋਂ ਪਹਿਲਾਂ ਮੈਂ ਸੂਮ ਮੀਡੀਆ ਸਾਥੀਆਂ ਦਾ ਤੁਹਾਡੇ ਦਰਸ਼ਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਤੁਹਾਡੀਆਂ ਦੁਆਵਾਂ ਸਦਕਾ ਅੱਜ ਪਰਮਾਤਮਾ ਦੇ ਦਿਨ ਲੈ ਕੇ ਆਂਦਾ ਉਹ ਖਾਸ ਤੌਰ ਤੇ ਅੱਜ ਦਾ ਇਹ ਦਿਨ ਜਿਹੜਾ ਵਾ ਸੈਣੀ ਭਵਨੋਂ ਹਿਸ਼ਾਰਤ ਹੋ ਕੇ ਦੇਖਿਆ ਜਦ ਮੈਨੂੰ ਇਹ ਮਾਨ ਸਨਮਾਨ ਆਪਣੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਇਹਨਾਂ ਦਾ ਇੱਕ ਇੱਕ ਪ੍ਰਯਾਸ ਮੇਰੇ ਸਿਰ ਮੱਥੇ ਆ ਮੈਂ ਇਹਨਾਂ ਦਾ ਦੇਣੀ ਆ ਕਿ ਅੱਜ ਮੈਂ ਜਿਸ ਮੋਗਾਮ ਤੇ ਖੜਾ ਵਾਂ ਇਹਨਾਂ ਸਾਰੇ ਇਸ ਭਰਾਵਾਂ ਦੇ ਸਾਥੀਆਂ ਦੇ ਆਸ਼ੀਰਵਾਦ ਸਦਕਾ ਇਸ ਮੋਗਾਮ ਤੇ ਪਹੁੰਚਿਆ ਔਰ ਅੱਜ ਆਪਣੇ ਵੱਲੋਂ ਆਪਣੀ ਪਾਰਟੀ ਆਵਾਜ਼ ਦੀ ਪਾਰਟੀ ਵੱਲੋਂ ਆਪਣੇ ਸੁਪਰੀਮੋ ਸਾਡੇ ਰਾਸ਼ਟਰੀ ਆਗੂ ਮਾਨਯੀ ਅਰਵਿੰਦ ਕੇਜਰੀਵਾਲ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਸੰਗਠਨ ਦੇ ਜੋ ਕਰਤਾ ਦਰਤਾ ਨੇ ਸੰਗਠਨ ਨੂੰ ਜੋ ਸਹੀ ਰੂਪਰੇਖਾ ਦਿੰਦੇ ਨੇ ਉਹ ਸੰਗਠਨ ਦੀ ਜੋ ਨੀਤੀਆਂ ਤੈਅ ਕਰਦੇ ਨੇ ਸਾਡੇ ਸੰਦੀਪ ਪਾਠਕ ਜੀ ਸਾਡੇ ਰਾਜਪਟ ਚੱਡਾ ਜੀ ਸਾਡੇ ਜਰਨੈਲ ਸਿੰਘ ਜੀ ਸਾਡੇ ਪੰਜਾਬ ਦੇ ਪ੍ਰਵਾਦੀ ਮੈਂ ਇਹਨਾਂ ਸਾਰੇ ਹੀ ਨੇਤਾਵਾਂ ਦਾ ਸਾਰੇ ਹੀ ਕਾਰਜਕਰਤਾ ਸਾਥੀਆਂ ਦਾ तहे ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਮੈਨੂੰ ਇਸ ਕਾਬਲ ਸਮਝਿਆ ਤੁਹੋ ਅੱਜ ਦਾ ਇਹ ਦਿਨ ਮੇਰੇ ਵਾਸਤੇ ਬਹੁਤ ਭਾਗਾ ਭਰਿਆ ਵਾ ਕਿਉਂਕਿ ਇਸ ਦਿਨ ਵਾਸਤੇ ਮੈਂ ਜਦੋਂ ਜਦ ਕਾਫੀ ਸਮਨੇ ਤੋਂ ਕੰਮ ਕਰਦਾ ਆ ਰਿਹਾ ਸੀਗਾ ਔਰ ਪਾਰਟੀ ਨੇ ਮੇਰੀ ਮਿਹਨਤ ਦਾ ਜੋ ਅੱਜ ਮੈਨੂੰ ਇਹ ਆਸ਼ੀਰਵਾਦ ਦਿੱਤਾ ਮੈਂ ਪਾਰਟੀ ਨੂੰ ਵਿਸ਼ਵਾਸ ਦੇਵਾਂਗਾ ਤੁਹਾਡੇ ਮਾਧਮ ਰਾਹੀਂ ਸਮਾਜ ਨੂੰ ਵਿਸ਼ਵਾਸ ਦਿਵਾਵਾਂਗਾ ਕਿ ਆਪਣੀ ਪੂਰੀ ਤਨਹੀ ਇਮਾਨਦਾਰੀ ਨਾਲ ਸਮਾਜ ਦੀ ਉਦੇਸ਼ੀ ਸੇਵਾ ਪਹਿਲਾਂ ਜਿੱਥੇ ਕਰਦਾ ਰਿਹਾ ਉਸ ਤਰ੍ਹਾਂ ਅੱਗੇ ਕਰਦਾ ਰਹਿਵਾਂਗਾ ਔਰ ਮੇਰਾ ਇਹ ਮੰਤਵ ਹੋਗਾ ਕਿ ਜਿਹੜਾ ਵੀ ਬੈਕਵਰਡ ਕਲਾਸਿਸ ਦੇ ਜੋ ਵੀ ਸਰਕਾਰ ਦੀ ਸਹੂਲਤਾਂ ਦੀ ਸਰਕਾਰ ਕਿਉਂਕਿ ਸ਼ਹਾਸੋਦ ਦੇ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ ਉਹ ਬੈਕਵ ਤੋ ਜਿਹੜੀਆਂ ਅਸੀਂ ਸਕੀਮਾਂ ਉਹ ਲੋਕਾਂ ਤੱਕ 100% ਪਹੁੰਚਾਵਾਂਗੇ ਸਮਾਜ ਦੇ ਉਥਾਨ ਵਾਸਤੇ ਕੰਮ ਕਰਾਂਗੇ ਆਪਣੇ ਦੇਸ਼ ਦੀ ਸੇਵਾ ਲਈ ਪੂਸਨੋਗੇ ਬਤਾਂਗੇ ਔਰ ਮੈਂ ਅੱਜ ਸਾਰਿਆਂ ਨੂੰ ਇਸ ਦਿਨ ਵਾਸਤੇ ਕਿ ਸਾਰੇ ਜਿਹੜੇ ਸਾਥੀ ਇਕੱਠੇ ਹੋਏ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਇਸ ਗੱਲ ਦੀ ਅੱਜ ਖੁਸ਼ੀ ਆ ਕਿ ਐਡਾ ਵੱਡਾ ਮੇਰਾ ਪਰਿਵਾਰ ਅੱਜ ਮੈਨੂੰ ਅਸ਼ੀਰਵਾਦ ਦੇਣ ਲਈ ਖੜਾ ਵਾ ਜਿਸ ਤਰ੍ਹਾਂ ਪਹਿਲਾਂ ਇਹਨਾਂ ਦਾ ਅਸ਼ੀਰਵਾਦ ਮਿਲਦਾ ਰਿਹਾ ਅੱਜ ਵੀ ਇਸ ਤਰ੍ਹਾਂ ਅਗੇ ਵੀ ਇਹਨਾਂ ਦਾ ਅਸ਼ੀਰਵਾਦ ਮਿਲਦਾ ਰਹੂਗਾ ਬਹੁਤ ਬਹੁਤ ਧੰਨਵਾਦ ਜੈ ਹਿੰਦ ਜੈ ਭਾਰਤ ਸਮਾਜ ਲਈ ਕਿਉਂਕਿ ਜਿਸ ਤਰ੍ਹਾਂ ਇਹ ਚੋਨਾ ਦਾ ਸਮਾਂ ਚੱਲ ਰਿਹਾ ਹੈ ਮੈਂ ਸਮਾਜ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਹਰ ਸਮਾਜ ਦਾ ਵਸਿੰਦਾ ਆਪਣਾ ਇੱਕ ਇੱਕ ਕੀਮਤੀ ਵੋਟ ਇਸ ਲੋਕਤੰਤਵ ਨੂੰ ਬਚਾਉਣ ਲਈ ਜ਼ਰੂਰ ਬੋਲ ਕਰੇ ਕਿ ਅਹ ਜੀ ਸਮਾਜ ਦੇ ਵਿੱਚ ਕਈ ਮੈਂ ਦੇਖਿਆ ਧਾਰਨਾਏ ਹੁੰਦੀ ਹੈ ਕਿ ਅਸੀਂ ਸਾਡੀ ਇੱਕ ਵੋਟ ਨਾਲ ਕੀ ਫਰਕ ਪੈਂਦਾ ਹੈ ਪਰ ਮੈਂ ਇਹ ਗੱਲ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਇੱਕ ਵੋਟ ਦੇ ਨਾਲ ਬਹੁਤ ਵੱਡਾ ਬਦਲਾਅ ਆ ਸਕਦਾ ਹੈ ਰੈਵਿਊਸ਼ਨ ਆ ਸਕਦਾ ਹੈ ਇਹ ਦੇਸ਼ ਦੇ ਨਾਲ ਦੁਨੀਆ ਦੇ ਲੋਕਾਂ ਦੇ ਅੰਦਰ ਆ ਇਸ ਲੋਕਤੰਤਵ ਨੂੰ ਅਸੀਂ ਜਿਉਂਦਾ ਰੱਖਣ ਵਾਸਤੇ ਇਸ ਲੋਕਤੰਤਵ ਦੀ ਮਸ਼ਾਲ ਨੂੰ ਜਿਉਂਦੀ ਰੱਖਣ ਵਾਸਤੇ ਆਪਣੀ ਇੱਕ ਇੱਕ ਵੋਟ ਦੀ ਲੋੜ ਹੁੰਦੀ ਆਪਾਂ ਉਸਨੂੰ ਪੋਲ ਜ਼ਰੂਰ ਕਰਨੀ ਹੈ ਸੋ ਮੇਰੀ ਸਮਾਜ ਨੂੰ ਇੱਕੋ ਬੇਨਤੀ ਹੈ ਕਿ ਆਪਣਾ ਜਿਹੜਾ 100% ਆਪਾਂ ਵੋਟ ਪੋਲਿੰਗ ਕਰਵਾਈਏ ਤਾਂ ਕਿ ਸਮਾਜ ਦੇ ਵਿੱਚ ਨਵੀਂ ਚੇਤਨਾ ਦੇ ਦੇਸ਼ਾਂ ਦੇ ਇੱਕਦਮੀ ਚੇਤ ਪ੍ਰਧਾਨ ਸੈਣੀ ਜਾਗਰਤੀ ਮੈਂ ਪੰਜਾਬ ਅੱਜ ਅਸੀਂ ਸੰਦੀਪ ਸੈਣੀ ਜਿਹੜੇ ਬੈਕਫਿੰਕ ਕੋ ਦੇ ਪੰਜਾਬ ਦੇ ਚਿਹਰਿਆਂ ਬਣੇ ਨੇ ਉਹਨਾਂ ਦੇ ਸਬੰਧ ਵਿੱਚ ਸਨਮਾਨ ਸਮਾਰੋਹ ਰੱਖਿਆ ਜੋ ਕਿ ਇੱਕ ਇਲੈਕਸ਼ਨ ਕੋਡ ਲੱਗਿਆ ਜਿਹਦੇ ਵਿੱਚ ਹਰ ਰੱਖਣਾ ਪਿਆ ਪਰ ਜੇ ਅਸੀਂ ਲੇਟ ਕਰਦੇ ਤਾਂ ਉਹ ਪੂਰਾ ਪ੍ਰੋਗਰਾਮ ਵਧੀਆ ਨਹੀਂ ਹੋ ਰਿਹਾ ਸੀ ਸੋ ਇਸ ਲਈ ਅਸੀਂ ਲੋਕ ਵੀ ਥੋੜੇ ਸੱਦੇ ਕਿ ਸਾਡੇ ਤੋਂ ਇਲੈਕਸ਼ਨ ਕੋਡ ਵਾਲੇ ਜਾ ਜਿਹੜੇ ਵੀ ਤੇਰੇ ਅਬਜ਼ਰਮਾਂ ਦੇ ਸਾਡੇ ਤੇ ਕੋਈ ਗੱਲ ਨਾ ਕਰ ਸਕਣ ਸੋ ਉਹਨਾਂ ਦਾ ਬਹੁਤ ਵੱਡੇ ਲੈਵਲ ਤੇ ਸਰਵਾਰ ਅਸੀਂ ਪਹਿਲਾਂ ਵੀ ਕਰ ਚੁੱਕੇ ਆ ਰੋਪਣ ਵੀ ਕਰ ਚੁੱਕੇ ਆ ਇੱਥੇ ਵੀ ਅਜ ਰੱਖਿਆ ਸਾਡੇ ਲਈ ਬਹੁਤ ਇੱਕ ਮਾਣ ਵਾਲੀ ਗੱਲ ਹੈ ਕਿ ਸੰਦੀਪ ਸੈਣੀ ਜੀ ਜਿਹੜੇ 2000 ਦੇ ਵਿੱਚ ਮੇਰੇ ਕੋਲ ਸਿਰਫ 19 ਸਾਲ ਦੇ ਸਰ ਜਿਹੜੇ ਮੇਰੇ ਕੋ ਆਏ ਸਨ ਮੇਰੇ ਨਾਲ ਹੀ 2000 ਤੋਂ ਲੈ ਕੇ ਹੁਣ ਤੱਕ 224 ਜਾ ਰਿਹਾ ਆਪਾਂ ਇਕੱਠੇ ਇਹਨੂੰ ਬੱਚਿਆਂ ਵਾਂਗੂ ਰੱਖਿਆ ਔਰ ਜਿੱਥੇ ਤੱਕ ਆਪਾਂ ਲੀਡਰੀ ਦੀ ਗੱਲ ਕੀਤੀ ਆ ਲੀਡਰੀ ਸਮਾਜ ਸੇਵਾ ਦੀ ਲੀਡਰੀ ਦੀ ਗੱਲ ਕੀਤੀ ਆ ਅਸੀਂ ਕੋਈ ਦੂਜੀ ਪੀੜੀ ਕਾ ਲੀਡਰੀ ਦੀ ਐਡੀ ਵੱਡੀ ਗੱਲ ਨਹੀਂ ਕੀਤੀ ਸੋ ਇਹ ਸਾਨੂੰ ਬਹੁਤ ਹੀ ਮਾਣ ਆ ਇਸ ਗੱਲ ਦਾ ਕਿ ਬਿਲਕੁਲ ਚੌਧਰੀ ਬਰਵੀਰ ਵਰਗਾ ਆਪਣੇ ਕੋਲੋਂ ਪੈਸੇ ਖਰਚ ਕੇ ਕਰਨ ਵਾਲਾ ਕੰਮ ਗਰੀਬਾਂ ਦਾ ਵਸੀਆ ਵੜ ਕੇ ਅੱਗੇ ਚੱਲਣ ਵਾਲਾ ਉਹ ਸਾਡਾ ਇੱਕ ਲੀਡਰ ਬਣਿਆ ਔਰ ਛੋਟੀ ਉਮਰ ਤੇ ਬਣਿਆ ਪ੍ਰਮਾਤਮਾ ਕਿਰਪਾ ਕਰੇ ਹੋਰ ਚੜ੍ਹਦੀ ਕਲਾ ਤੇ ਜਾਵੇ ਆਪਣੀ ਬਰਾਦਰੀ ਲਈ ਗਰੀਬਾਂ ਲਈ ਕੁਨਾਂ ਲੋਕਾਂ ਨੇ ਦੱਬੇ ਕੁਚਲੇ ਆ ਇਸ ਤਰ੍ਹਾਂ ਹੀ ਕੰਮ ਕਰਦਾ ਰਹੇ ਹਾਂਜੀ ਅੱਜ ਸੈਣੀ ਜਾਗਰਤੀ ਮੰਚ ਵੱਲੋਂ ਸੰਦੀਪ ਸੈਣੀ ਜੀ ਜਿਹੜੇ ਕਿ ਬੈਕਫਿੰਕੋ ਦੇ ਪੰਜਾਬ ਦੇ ਚੇਅਰਮੈਨ ਬਣੇ ਆ ਅੱਜ ਸੈਣੀ ਜਾਗਰਤੀ ਮੰਚ ਵੱਲੋਂ ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ ਸੀਗਾ ਜਿਦੇ ਵਿੱਚ ਮੈਂ ਵੀ ਸ਼ਿਰਕਤ ਕੀਤੀ ਮੈਂ ਸਮੁੱਚੀ ਬਰਾਦਰੀ ਜਿੱਥੇ ਉਹਨਾਂ ਨੇ ਕਿ ਆਪਣੇ ਇੱਕ ਸਾਥੀ ਜਿਹੜੇ ਕਿ ਬੜੇ ਸਟਰਗਲ ਤੋਂ ਬਾਅਦ ਉਹਨਾਂ ਨੂੰ ਇੱਕ ਅੱਛੀ ਔਰ ਬਹੁਤ ਉੱਚ ਅਹੁਦਾ ਮਿਲਿਆ ਉਹਦੇ ਲਈ ਅੱਜ ਸਾਰੇ ਉਹਨਾਂ ਨੂੰ ਆਸ਼ੀਰਵਾਦ ਦੇਣ ਆਏ ਸੀ ਬਲੇਸਿੰਗ ਦੇਣ ਆਏ ਸੀ ਸੋ ਉਸੇ ਕੜੀ ਦੇ ਤਹਿਤ ਮੈਂ ਵੀ ਅੱਜ ਇੱਥੇ ਉਹਨਾਂ ਨੂੰ ਜਿਹੜਾ ਉਹਨਾਂ ਸਮੂਚੀ ਟੀਮ ਦਾ ਜਿੱਥੇ ਧੰਨਵਾਦ ਕਰਨ ਆਏ ਸੀਗੇ ਉੱਥੇ ਨਾਲ ਹੀ ਮੈਂ ਉਹਨਾਂ ਨੂੰ ਬlesings ਦੇਣ ਆਏ ਸੀ ਆਪਾਂ ਕਿ ਪਰਮਾਤਮਾ ਕਰੇ ਉਸੇ ਤਰ੍ਹਾਂ ਜਿਹੜੀਆਂ ਆਪਣੀਆਂ ਸਫਲਤਾ ਦੀਆਂ ਬੁਲੰਦੀਆਂ ਨੇ ਉਹ ਉਸੇ ਤਰ੍ਹਾਂ ਅੱਗੇ ਵਧਦੇ ਰਹਿਣ ਔਰ ਆਸ ਕਰਦੀ ਆ ਕਿ ਕਿਉਂਕਿ ਪੰਜਾਬ ਗਵਰਨਮੈਂਟ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਆ ਪਛੜੀਆਂ ਸ਼੍ਰੇਣੀਆਂ ਔਰ ਕਾਰਪੋਰੇਸ਼ਨ ਲੈਂਡ ਦੇ ਉਹ ਜਿਹੜੇ ਚੇਅਰਮੈਨ ਬਣੇ ਨੇ ਉਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਉਹ ਆਪਣੇ ਭਾਈਚਾਰੇ ਵਾਸਤੇ ਬਹੁਤ ਅੱਛੇ ਇਨੀਸ਼ੀਏਟਿਵ ਲੈਣਗੇ ਜਿੱਥੋਂ ਤੱਕ ਮੈਂ ਪਰਸਨਲੀ ਕਿਉਂਕਿ ਉਹ ਸਾਡੇ ਟੀਮ ਮੈਂਬਰ ਵੀ ਨੇ ਪੁਰਾਣੇ ਮੈਂ ਉਹਨਾਂ ਨੂੰ ਜਾਣਦੀ ਆ ਉਹ ਇੱਕ ਬੜੇ ਅੱਛੇ ਹਿਰਦੇ ਦੇ ਔਰ ਬੜੇ ਅੱਛੇ ਇਨਸਾਨ ਨੇ ਆਗਾ ਵਧੂ ਸੋਚ ਵਾਲੇ ਇਨਸਾਨ ਨੇ ਬੜੇ ਪੇਸ਼ੈਂਸ ਦੇ ਨਾਲ ਬੜੇ ਸਟਰਗਲ ਦੇ ਨਾਲ ਉਹ ਜਿਹੜਾ ਇਸ ਪਦਵੀ ਤੇ ਪਹੁੰਚੇ ਆ ਆਸ ਕਰਦੀ ਆ ਕਿ ਉਹ ਸਮੂਹ ਜਿੰਨੀ ਵੀ ਕਮਿਊਨਿਟੀ ਆ ਉਹਦੇ ਲਈ ਬਹੁਤ ਅੱਛੇ ਇਨੀਸ਼ੀਏਟਿਵ ਜਿਹੜੇ ਉਹ ਕਦਮ ਲੈਣਗੇ ਬਹੁਤ ਬਹੁਤ ਧੰਨਵਾਦ